ਆਹ ਤਰੀਕੇ ਨਾਲ ਜਿੰਨਾ ਮਰਜ਼ੀ ਸਾਗ ਬਣਾ ਕੇ ਸਰਦੀਆਂ ਦੇ ਵਿੱਚ ਖਾਈ ਜਾਇਓ, ਤੁਹਾਡਾ ਤੇਜ਼ਾਬ ਨਹੀਂ ਬਣੂਗਾ। ਜਿਹੜੇ ਲੋਕਾਂ ਦਾ ਮਨ ਲਹਿ ਜਾਂਦਾ ਸਰਦੀਆਂ 'ਚ ਸਾਗ ਤੋਂ, ਉਹ ਡੇਲੀ ਘਰੇ ਆ ਕੇ ਸਾਗ ਹੀ ਮੰਗਿਆ ਕਰੋਗੇ। ਤੁਹਾਨੂੰ ਕੋਈ ਦਾਲ ਸਬਜ਼ੀ ਹੋਰ ਚੰਗੀ ਨਹੀਂ ਲੱਗਣੀ, ਇੰਨਾ ਟੇਸਟੀ ਬਣੂਗਾ। ਪਿੰਡਾਂ ਵਾਲੀ ਬਜ਼ੁਰਗ ਔਰਤ ਦਾ ਬਾਹਲਾ ਜ਼ਬਰਦਸਤ ਦੇਸੀ ਤਰੀਕਾ ਬਣਾਉਣ ਦਾ ਸਾਗ। ਸਭ ਤੋਂ ਪਹਿਲਾਂ ਆਪਾਂ ਤੋੜੀਆ ਲਿਆ ਜੀ, ਤੋੜੀਏ ਨੂੰ ਚੰਗੇ ਤਰੀਕੇ ਨਾਲ ਧੋ ਲਿਆ। ਨਾਲ ਹੀ ਆਪਾਂ ਪਾਲਕ, ਮੇਥਾ, ਮੇਥੀ ਤੇ ਧਨੀਏ ਨੂੰ ਵੀ ਵਧੀਆ ਤਰੀਕੇ ਨਾਲ ਧੋ ਕੇ 10 ਮਿੰਟ ਸੁਕਾ ਲਿਆ। ਇਸ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਸਾਗ ਕੱਟ ਲਾਂਗੇ, ਫਿਰ ਆਪਾਂ ਨਾਲ ਹੀ ਪਾਲਕ, ਮੇਥਾ, ਮੇਥੀ, ਧਨੀਏ ਨੂੰ ਕੱਟ ਲਾਂਗੇ। ਅਲੱਗ-ਅਲੱਗ ਦੋਨੇ ਚੀਜ਼ਾਂ ਨੂੰ ਕੱਟਣਾ ਹੈ। ਇਸ ਤੋਂ ਬਾਅਦ ਅੱਧੀ ਪਤੀਲੀ ਆਪਾਂ ਨੇ ਕਰ ਲਈ ਜੀ ਪਾਣੀ ਦੀ। ਸਭ ਤੋਂ ਪਹਿਲਾਂ ਇਹਦੇ ਵਿੱਚ ਸਾਗ ਪਾ ਕੇ 10 ਮਿੰਟ ਉਬਾਲਾਂਗੇ। ਜਿੰਨਾ ਇਹਦੇ ਵਿੱਚ ਜ਼ਹਿਰ ਹੈ, ਜਿੰਨਾ ਤੇਜ਼ਾਬ, ਉਹ ਤੁਹਾਡਾ ਬਾਹਰ ਨਿਕਲ ਜੂਗਾ, ਪਾਣੀ ਬਾਹਰ ਕੱਢ ਦਿਓ। ਫਿਰ ਇਹਦੇ ਵਿੱਚ ਇਸ ਤੋਂ ਬਾਅਦ ਪਾਲਕ, ਮੇਥਾ, ਮੇਥੀ ਜੋ ਵੀ ਬਚਿਆ ਉਹ ਇਹਦੇ ਵਿੱਚ ਐਡ ਕਰ ਦਿਓ ਤੇ ਨਾਲ ਨਾਲ ਇਹਦੇ ਵਿੱਚ ਪਾਉਣਾ ਜੀ ਆਪਾਂ ਨੇ ਟੇਸਟ ਅਨੁਸਾਰ ਨਮਕ ਪਾਉਣਾ, ਲਾਲ ਮਿਰਚਾਂ ਪਾਉਣੀਆਂ ਨੇ। ਫਿਰ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਿਓ। ਹੁਣ ਜਿਵੇਂ ਜਿਵੇਂ ਲੋੜ ਪਊਗੀ, ਉਵੇਂ ਉਵੇਂ ਆਪਾਂ ਇਹਦੇ ਵਿੱਚ ਪਾਣੀ ਪਾਉਂਦੇ ਜਾਵਾਂਗੇ। ਤੇ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਅਦਰਕ ਕੱਟ ਕੇ, ਲਸਣ ਕੱਟ ਕੇ। ਬਸ ਲਸਣ ਨੂੰ ਸਾਬਤ ਕਲੀਆਂ ਦੇ ਰੂਪ ਚ ਪਾ ਦਿਓ, ਅਦਰਕ ਨੂੰ ਥੋੜ੍ਹਾ ਜਿਹਾ ਬਰੀਕ ਕੱਟ ਲਓ, ਇਹ ਵਿੱਚ ਹੀ ਸਾਰਾ ਤੁਹਾਡਾ ਮਿਕਸ ਹੋ ਜਾਊਗਾ। ਹੁਣ ਇਹਨੂੰ ਚੰਗੇ ਤਰੀਕੇ ਨਾਲ ਇੱਕ ਵਾਰੀ ਮਿਕਸ ਕਰ ਦਿਓ। ਜਿਵੇਂ ਜਿਵੇਂ ਇਹਦੇ ਚੋਂ ਪਾਣੀ ਖਤਮ ਹੋਊਗਾ, ਉਵੇਂ ਉਵੇਂ ਆਪਾਂ ਇਹਦੇ ਚ ਪਾਣਾ। ਆਪਣਾ ਇਹ 4 ਲੀਟਰ ਪਾਣੀ ਨਾਲ ਤਿਆਰ ਹੋਇਆ ਸਾਰਾ ਸਾਗ। ਅੱਧਾ ਕਿਲੋ ਕੱਟ ਕੇ ਇਹਦੇ ਚ ਗੰਢੇ ਐਡ ਕਰ ਦਿਓ, ਨਾ ਬਾਹਲੇ ਬਰੀਕ ਨਾ ਬਾਹਲੇ ਮੋਟੇ। ਹੁਣ ਜਿਵੇਂ ਜਿਵੇਂ ਪਾਣੀ ਖਤਮ ਹੋਊਗਾ, ਉਵੇਂ ਉਵੇਂ ਪਾਣੀ ਪਾਈ ਚੱਲੋ। ਜਿੰਨਾ ਟਾਈਮ ਵਧੀਆ ਮਿਕਸ ਨਹੀਂ ਹੁੰਦਾ, ਓਨਾ ਟਾਈਮ ਗਰਮ ਗਰਮ ਪਾਣੀ ਪਾਉਣਾ। ਆਪਣੇ ਕੋਲੇ ਚਿੱਬੜ ਪਏ ਸੀ ਕੱਟ ਕੇ, ਇਹਦੇ ਵਿੱਚ ਐਡ ਕਰਤੇ, ਇਹ ਵੀ ਇਹਦੇ ਵਿੱਚ ਹੀ ਮਿਕਸ ਹੋ ਜਾਣਗੇ, ਵਿੱਚ ਹੀ ਘੁਲ ਜਾਣਗੇ ਤੁਹਾਡੇ। ਹੁਣ ਇਹਦੇ ਵਿੱਚ ਜਿਵੇਂ ਜਿਵੇਂ ਪਾਣੀ ਖਤਮ ਹੋਈ ਜਾਂਦਾ ਤੇ ਕਲਰ ਚੇਂਜ ਹੋਈ ਜਾਂਦਾ, ਬਸ ਪਾਣੀ ਪਾਈ ਜਾਂਦੇ ਆ ਤੇ ਇਹਨੂੰ ਰਝਾਈ ਜਾਂਦੇ ਆ। ਤੇ ਬਿਲਕੁਲ ਇਹ ਜਦੋਂ ਆਪਣਾ ਘੁਲ ਗਿਆ, ਉਸ ਟਾਈਮ ਤੇ ਸਾਗ ਆਪਣਾ ਤਿਆਰ ਹੋਊ। ਜਦੋਂ 70% ਇਹ ਘੁਲ ਗਿਆ, ਫਿਰ ਇੱਕ ਮੂਲੀ ਲੈ ਲਓ, ਮੂਲੀ ਨੂੰ ਚੰਗੇ ਤਰੀਕੇ ਨਾਲ ਧੋ ਕੇ ਕੱਟ ਲਓ, ਛਿਲਕਾ ਲਾਹੁਣਾ ਨਹੀਂ। ਦੂਸਰੀ ਚੀਜ਼ ਇਹ ਹੈ ਜਿਹੜੀ ਤੁਹਾਡਾ ਤੇਜ਼ਾਬ ਬਣਨ ਤੋਂ ਰੋਕੂਗੀ। ਸਾਗ ਤੁਹਾਡਾ ਤੇਜ਼ਾਬ ਆ ਮੂਲੀ ਕਰਕੇ ਨਹੀਂ ਬਣਾਊਗਾ। ਮੂਲੀ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਮੂਲੀ ਬਸ ਐਵੇਂ ਕੱਟ ਕੇ ਟੁਕੜਿਆਂ ਦੇ ਵਿੱਚ ਪਾ ਦਿਓ, ਹੁਣ ਇਹ ਵਿੱਚ ਹੀ ਘੁਲ ਜੂਗੀ, ਵਿੱਚ ਹੀ ਇਹਦੇ ਮਿਕਸ ਹੋ ਜੂਗੀ। ਆਹ ਚੱਕੋ ਜੀ, ਇਸ ਤੋਂ ਬਾਅਦ ਲਗਭਗ ਆਪਣਾ 80% ਸਾਗ ਬਣ ਕੇ ਰੈਡੀ ਹੈ। ਹੁਣ ਇਹਨੂੰ ਚੰਗੇ ਤਰੀਕੇ ਨਾਲ ਇਸ ਤਰੀਕੇ ਨਾਲ ਵਿੱਚ ਘੋਟ ਦਿੰਦੇ ਆ ਇਹਦੇ ਨਾਲ। ਤੇ ਲਓ ਜੀ, ਸਾਗ ਆਪਣਾ ਬਿਲਕੁਲ ਬਣ ਗਿਆ, 4 ਲੀਟਰ ਪਾਣੀ ਨਾਲ ਵਧੀਆ ਆਪਣਾ ਘੁਲ ਗਿਆ ਇਹ। ਹਲਕੀ ਫੁਲਕੀ ਮੂਲੀ ਜਿਹੀ ਵਿੱਚ ਪਈ ਹੈ, ਹੁਣ ਆਪਾਂ ਘੋਟਣਾ ਚੰਗੀ ਤਰ੍ਹਾਂ ਫੇਰ ਦਾਂਗੇ ਵਿੱਚ। ਦੋ ਮੁੱਠੀਆਂ ਇਹਦੇ ਵਿੱਚ ਬੇਸਣ ਦੀਆਂ ਪਾਉਣੀਆਂ ਨੇ ਛਾਣ ਕੇ। ਹੁਣ ਜਿਵੇਂ ਜਿਵੇਂ ਆਪਾਂ ਮਿਕਸ ਕਰੀ ਜਾਵਾਂਗੇ, ਘੋਟੀ ਜਾਵਾਂਗੇ, ਸਾਗ ਆਪਣਾ ਰੈਡੀ ਹੋਈ ਜਾਊਗਾ। ਕਿਉਂਕਿ ਇਹ ਪੁਰਾਣੀਆਂ ਔਰਤਾਂ ਹੀ ਬਣਾ ਸਕਦੇ ਨੇ, ਨਹੀਂ ਤਾਂ ਲੋਕ ਘੰਟੇ 'ਚ ਵੀ ਸਾਗ ਬਣਾ ਦਿੰਦੇ ਨੇ, ਪਰ ਇਹ ਸਾਗ ਸਹੀ 5 ਘੰਟਿਆਂ 'ਚ ਤਿਆਰ ਹੋਇਆ। ਇੰਨਾ ਜ਼ਿਆਦਾ ਲਗਾਤਾਰ ਕੋਲੇ ਬਹਿ ਕੇ ਇਹਨੂੰ ਕਾੜ੍ਹਨਾ ਪੈਂਦਾ ਚੰਗੇ ਤਰੀਕੇ ਨਾਲ, ਫੇਰ ਸਾਗ ਪੱਕਦਾ, ਨਹੀਂ ਤਾਂ ਸਾਗ ਬਿਮਾਰੀਆਂ ਹੀ ਦਿੰਦਾ ਜੇ ਕੱਚਾ ਖਾਓਗੇ। ਹੁਣ ਆਪਾਂ ਨੇ ਜੀ ਤੜਕੇ ਵਾਸਤੇ ਦੇਸੀ ਘਿਓ ਦੇ ਵਿੱਚ ਹਰੀ ਮਿਰਚ ਕੱਟ ਕੇ ਪਾ ਲਈ, ਗੰਢਾ, ਲਾਲ ਟਮਾਟਰ ਐਡ ਕਰ ਲਿਆ, ਟੇਸਟ ਅਨੁਸਾਰ ਸਾਰਾ ਪਾ ਕੇ। ਸਾਗ ਬਸ ਜਿੰਨਾ ਕੁ ਤੁਸੀਂ ਖਾਣਾ ਓਨਾ ਕੁ ਪਾਓ। ਤੀਸਰੀ ਚੀਜ਼ ਇਹ ਹੈ ਇਹਦੇ ਵਿੱਚ, ਜਿਹੜਾ ਸਾਗ ਤੁਸੀਂ ਇੱਕ ਵਾਰੀ ਤੜਕ ਲਿਆ, ਉਹਨੂੰ 4 ਦਿਨ ਖਾਓਗੇ, ਉਹ ਤੁਹਾਡਾ ਤੇਜ਼ਾਬ ਬਣਾਊਗਾ। ਜਦੋਂ ਤੁਸੀਂ ਨੇ ਸਾਗ ਖਾਣਾ ਉਸ ਟਾਈਮ ਤੇ ਉਹਨੂੰ ਤੜਕਾ ਲਾਓ, ਓਨਾ ਕੁ ਹੀ ਲਾਓ। ਲਓ ਜੀ, ਆਪਾਂ ਜਿੰਨਾ ਕੁ ਹੁਣ ਸ਼ਾਮ ਨੂੰ ਖਾਣਾ ਓਨਾ ਕੁ ਇਹਦੇ ਵਿੱਚ ਪਾ ਕੇ, ਓਨਾ ਕੁ ਮਟੀਰੀਅਲ ਪਾ ਕੇ ਤਿਆਰ ਕਰ ਲਿਆ। ਇਹਨੂੰ ਸਵੇਰੇ ਨਹੀਂ ਖਾਂਦੇ, ਸਵੇਰੇ ਅਲੱਗ ਤੜਕਾ ਲਾਵਾਂਗੇ। ਬਸ ਆਹ ਤਿੰਨ ਚੀਜ਼ਾਂ ਨੋਟ ਕਰ ਲਓ, ਇੱਕ ਤਾਂ ਪਹਿਲਾਂ ਪਾਣੀ ਕੱਢਣ ਵਾਲਾ, ਇੱਕ ਮੂਲੀ ਪਾਉਣ ਵਾਲਾ, ਇੱਕ ਸਾਗ ਜਿੰਨਾ ਖਾਣਾ ਓਨਾ ਕੁ ਹੀ ਤੜਕਣ ਵਾਲਾ। ਤੁਹਾਡਾ ਤੇਜ਼ਾਬ ਨਹੀਂ ਬਣੂਗਾ। ਤੇ ਨਾਲੇ ਇਸ ਤਰੀਕੇ ਨਾਲ ਬਣਾ ਕੇ ਇੱਕ ਵਾਰੀ ਟੇਸਟ ਕਰਕੇ ਦੇਖਿਓ, ਕਿਉਂਕਿ ਪੰਜਾਬ ਦੀ ਤਾਂ ਸਭ ਤੋਂ ਫੇਵਰਿਟ ਚੀਜ਼ ਹੈ ਇਹ ਜਿਹੜਾ ਸਾਗ ਹੈ, ਠੀਕ ਹੈ। ਇੱਕ ਵਾਰੀ ਜੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਪੰਜਾਬ ਨੂੰ ਪਿਆਰ ਕਰਨ ਵਾਲੇ ਜ਼ਰੂਰ।